ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਦੇ ਵੱਲੋਂ ਅੱਜ ਹਲਕਾ ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਵਿੱਚ ਦੌਰਾ ਕਰਕੇ ਮੀਂਹ ਨਾਲ ਪ੍ਰਭਾਵਿਤ ਹੋਏ ਕਿਸਾਨਾਂ ਨਾਲ ਮੁਲਾਕਾਤਾਂ ਕੀਤੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਦੇ ਵੱਲੋਂ ਅੱਜ ਹਲਕੇ ਦੇ ਪਿੰਡ ਘੱਟਿਆਂਵਾਲੀ ਬੋਦਲਾਂ, ਘੱਟਿਆਂਵਾਲੀ ਜੱਟਾਂ ਅਤੇ ਅਲਿਆਣਾ ਦਾ ਦੌਰਾ ਕਰਕੇ ਜਿੱਥੇ ਕਿਸਾਨਾਂ ਦਾ ਹਾਲ ਚਾਲ ਜਾਣਿਆ ਗਿਆ, ਉੱਥੇ ਹੀ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਸੁਣਿਆ ਗਿਆ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਨੇ ਕਿਹਾ ਕਿ ਬੀਤੇ ਦਿਨੀ ਹੋਈ ਭਾਰੀ ਬਰਸਾਤ ਦੇ ਨਾਲ ਇਲਾਕੇ ਦੇ ਕਈ ਪਿੰਡਾਂ ਵਿੱਚ ਭਾਰੀ ਨੁਕਸਾਨ ਪਹੁੰਚਿਆ ਹੈ, ਜਿਸ ਕਰਕੇ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਭਾਵੇਂ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨਾਲ ਰਾਬਤਾ ਕਾਇਮ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਕਈ ਕਿਸਾਨਾਂ ਦੇ ਨਾਲ ਰਾਬਤਾ ਨਾ ਕਾਇਮ ਹੋਣ ਕਰਕੇ ਕਿਸਾਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਉਹ ਪੰਜਾਬ ਸਰਕਾਰ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਮੰਗ ਕਰਦੇ ਨੇ ਕਿ ਫੌਰੀ ਤੌਰ ਤੇ ਇਹਨਾਂ ਕਿਸਾਨਾਂ ਦਾ ਵੀ ਗਿਰਦਾਵਰੀ ਕਰਵਾ ਕੇ ਇਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ।
ਤੋ ਅੱਜ ਮੈਨੂੰ ਘੱਟਿਆਂ ਵਾਲੀ ਬੋਦਲਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਮੇਰੇ ਸਾਰੇ ਸੱਜਣ ਡਾਕਟਰ ਸਾਹਿਬ, ਇੱਧਰ ਚੌਧਰੀ ਸਾਹਿਬ ਖੜੇ ਨੇ ਤੇ ਜਿੰਨੇ ਹੋਰ ਸਾਡੇ ਇਸ ਪਿੰਡ ਦੇ ਪਤਵੰਤੇ ਨੇ, ਕਿਉਂਕਿ ਅੱਜ ਤੋਂ ਜਿਹੜੀ 10 ਦਿਨ ਪਹਿਲਾਂ ਬਾਰਿਸ਼ ਪੰਜਾਬ ਦੇ ਵਿੱਚ ਹੋਈ, ਫਾਜ਼ਿਲਕਾ ਦੇ ਕਾਫੀ ਪਿੰਡਾਂ ਦੇ ਵਿੱਚ ਉਹਨਾਂ ਨੇ ਜਿਹੜੀ ਫਸਲ ਉਸ ਵੇਲੇ ਖਰਾਬ ਹੋਈ, ਕਿਉਂਕਿ ਝੋਨਾ ਜਿਸ ਨੂੰ ਕਿ ਪੂਰਾ ਉਸ ਵੇਲੇ ਜਿੰਨੀ ਉਹਨਾਂ ਨੂੰ ਖਾਦ ਚਾਹੀਦੀ ਤੇ ਉਹਨੂੰ ਲਗਾ ਕੇ ਤੇ ਉਸ ਤੋਂ ਬਾਅਦ ਜਿੰਨਾ ਖਰਚ ਹੋਣਾ ਸੀ, ਉਹ ਤਕਰੀਬਨ ਇਹਨਾਂ ਸਾਰੇ ਜ਼ਿਮੀਂਦਾਰਾਂ ਨੇ ਉਹ ਖਰਚ ਕਰ ਲਿਆ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਅੱਜ ਤੋਂ 11 ਦਿਨ ਪਹਿਲਾਂ ਜਦੋਂ ਮੀਂਹ ਆਇਆ, ਉਸ ਵੇਲੇ ਇਸ ਇਲਾਕੇ ਦੇ ਜਿੱਥੇ ਆਪਾਂ ਖੜੇ ਹਾਂ, ਘੱਟਿਆਂ ਵਾਲੀ ਬੋਦਲੇ ਦੇ ਚੜ੍ਹਦੇ ਪਾਸੇ ਤਕਰੀਬਨ 250 ਰਕਬਾ ਕਿੱਲਾ ਜਿਹੜਾ ਝੋਨਾ ਲੱਗਿਆ ਹੋਇਆ ਔਰ ਝੋਨਾ ਵੀ ਬੜਾ ਭਾਰੀ ਸੀ, ਉਹ ਸਾਰਾ ਝੋਨਾ ਤਬਾਹ ਹੋ ਗਿਆ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿਉਂਕਿ ਪ੍ਰਸ਼ਾਸਨ ਨੇ ਆ ਕੇ ਇਹਨਾਂ ਲੋਕਾਂ ਦੀ ਸਾਰ ਨਹੀਂ ਲਈ। ਪ੍ਰਸ਼ਾਸਨ ਠੀਕ ਹੈ ਕਿ ਇੱਧਰ ਨਹਿਰ ਵਾਲੇ ਪਾਸੇ ਆ ਕੇ ਲੋਕਾਂ ਨੂੰ ਮਿਲ ਕੇ ਵੀ ਗਿਆ ਤੇ ਉੱਥੇ ਹੋ ਕੇ ਵੀ ਗਿਆ, ਪਰ ਇਸ ਪਿੰਡ ਦੇ ਵਿੱਚ ਕਿਸੇ ਨੇ ਵੀ ਆ ਕੇ ਅੱਜ ਤੱਕ ਜਿਹੜੀ ਕੋਈ ਵੀ ਨਾ ਲੀਡਰ ਆਇਆ ਤੇ ਨਾ ਕੋਈ ਜਿਹੜਾ ਅਧਿਕਾਰੀ ਆਇਆ। ਤੇ ਚੌਧਰੀ ਸਾਹਿਬ ਗੱਲ ਕਰ ਰਹੇ ਸੀ ਕਿ ਇੱਕ ਮੈਡਮ ਆਈ ਸੀ 8-10 ਦਿਨ ਪਹਿਲਾਂ, ਉਹ ਆ ਕੇ ਚਲੀ ਗਈ। ਮੈਂ ਸਭ ਤੋਂ ਪਹਿਲਾਂ ਜੋ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਔਰ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੂੰ ਤੇ ਸਾਡੇ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਸਾਹਿਬਾ ਨੂੰ ਬੇਨਤੀ ਕਰਨਾ ਕਿ ਫੌਰੀ ਤੌਰ ਤੇ ਜੋ ਉਹਨਾਂ ਨੇ ਟੀਮਾਂ ਬਣਾਈਆਂ ਨੇ, ਕਿਉਂਕਿ ਪੰਜਾਬ ਸਰਕਾਰ ਨੇ ਗਰਦੌਰੀ ਦੇ ਹੁਕਮ ਵੀ ਜਾਰੀ ਕੀਤੇ ਨੇ ਔਰ ਹੁਕਮਾਂ ਦੇ ਨਾਲ ਜੋ ਉਹਨਾਂ ਨੂੰ ਪਾਲਣ ਦੇ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਵੀ ਘੱਟਿਆਂ ਵਾਲੀ, ਜੇ ਸਾਡਾ ਬੋਦਲਾ, ਘੱਟਿਆਂ ਵਾਲੀ ਜੱਟਾਂ ਦੇ ਵਿੱਚ ਵੀ ਕੁਝ ਰਕਬਾ ਖਰਾਬ ਹੋਇਆ, ਅਲਿਆਣੇ ਦੇ ਵਿੱਚ ਵੀ, ਇਹਨਾਂ ਪਿੰਡਾਂ ਦੀ ਵੀ ਜਿਹੜੀ ਸਪੈਸ਼ਲ ਗਰਦੌਰੀ ਕਰਾਈ ਜਾਏ, ਕਿਉਂਕਿ ਲੋਕ ਆਪਣੇ ਖਰਚ ਦੇ ਨਾਲ ਆਪਣੇ ਟਿਊਬਵੈੱਲਾਂ ਦੇ ਵਿੱਚ ਪਾਣੀ ਕੱਢ ਕੇ ਨਾਲੀ ਨੂੰ ਭੇਜ ਰਹੇ ਨੇ ਖਾਲਿਆਂ ਦੇ ਨਾਲ ਤੇ ਹੋਰ ਜਿਵੇਂ ਅੰਡਰਗਰਾਉਂਡ ਪਾਈਪਾਂ ਹੋਈਆਂ ਨੇ। ਪਰ ਜੇ ਇਹਨਾਂ ਦੀ ਸਰਕਾਰ ਮਦਦ ਕਰੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਖਰਾਬਾ ਲਿਖੇ ਔਰ ਉਸ ਤੋਂ ਬਾਅਦ ਇਹਨਾਂ ਦੀ ਮਦਦ ਕਰੇ ਆਰਥਿਕ ਤੌਰ ਤੇ, ਤਾਂ ਜੋ ਕਿ ਇਹ ਆਪਣੀ ਪਾਣੀ ਵੀ ਕੱਢ ਸਕਣ ਆਪਣੀ ਜ਼ਮੀਨਾਂ ਦਾ ਔਰ ਜਿਹੜੇ ਰਕਬਿਆਂ ਤੇ ਫਿਰ ਝੋਨਾ ਬੀਜਿਆ ਜਾ ਸਕਦਾ, ਉਹਦੇ ਵਿੱਚ ਵੀ ਮਦਦ ਕਰਨ। ਇਹਦੇ ਵਾਸਤੇ ਮੈਂ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਬੇਨਤੀ ਕਰਨਾ।
ਅਸੀਂ ਤੇ ਯਾਰ ਬੋਲੇ ਕਰੇ।
ਨਹੀਂ, ਕੋਈ ਆਇਆ ਤੁਹਾਡੀ ਸਾਰ ਲੈਣ?
ਆ ਕੋ ਤੁਹਾਡੇ ਕੋਲ ਹੈ?
ਬੋਲੋ, ਆਇਆ ਕੋਈ?
ਨਹੀਂ ਆਇਆ ਜੀ।
ਕੋਈ ਸਰਕਾਰੀ, ਕੋਈ ਹੋਰ?
ਕੋਈ ਨਹੀਂ ਆਇਆ ਜੀ ਪਿੰਡ 'ਚ।
ਹਾਂਜੀ।
ਸਾਡੇ ਕੋਲ ਕੋਈ ਨਹੀਂ ਇੱਥੇ ਪ੍ਰਸ਼ਾਸਨ ਦਾ ਆਦਮੀ ਆਇਆ ਤੇ ਨਾ ਹੀ ਕੋਈ ਵੇਖਣ ਆਇਆ। ਡੋਬਾ ਜਦੋਂ ਦਾ ਆਇਆ, ਬਹੁਤ ਪਾਣੀ ਇਕੱਠਾ ਹੋਇਆ ਰਿਹਾ, ਫਸਲਾਂ ਵੀ ਮਾਰੇ ਗਏ, ਪੱਠੇ ਚਾਰਾ ਵੀ ਮਾਰਿਆ ਗਿਆ। ਬਹੁਤ ਤੰਗ ਹੈ, ਬਾਹਰ ਅੰਦਰ ਜਾਣ ਨੂੰ ਪਰੇਸ਼ਾਨ ਹੈ ਸਾਰੇ।